ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਚੁਰੰਜਾ ਨੰਬਰ ਸ਼ਲੋਕ ਦੇ ਅੰਦਰ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ। ਸਤਿਗੁਰੂ ਆਖਦੇ ਨੇ ਕਿ ਜਦੋਂ ਮਨੁੱਖ ਗੁਰੂ ਦੱਸੇ ਰਾਹ ਤੇ ਚੱਲ ਕੇ ਰੱਬੀ ਗੁਣਾਂ ਨੂੰ, ਚੰਗਿਆਈ ਨੂੰ, ਧਰਮ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਉਂਦਾ ਹੈ ਤਾਂ ਜੀਵਨ ਵਿੱਚ ਆਤਮਿਕ ਬਲ ਪੈਦਾ ਹੁੰਦਾ ਹੈ, ਜਿਸ ਨਾਲ ਮਨੁੱਖ ਦੀ ਜ਼ਿੰਦਗੀ ਨੂੰ ਪਏ ਹੋਏ ਵਿਕਾਰਾਂ, ਬੁਰਾਈਆਂ ਦੇ ਬੰਧਨ ਛੁੱਟਣੇ ਸ਼ੁਰੂ ਹੋ ਜਾਂਦੇ ਹਨ। ਭਾਵ ਜ਼ਿੰਦਗੀ ਵਿੱਚ ਸ਼ੁਭ ਗੁਣਾਂ ਦੇ ਪ੍ਰਭਾਵ ਨਾਲ ਸੁਰਤ ਔਗਣਾਂ ਦੀ ਗੁਲਾਮੀ ਵਿੱਚੋਂ ਨਿਕਲ ਜਾਂਦੀ ਹੈ ਅਤੇ ਫਿਰ ਬੰਦੇ ਦੀ ਜ਼ਿੰਦਗੀ ਵਿੱਚ ਚੰਗੇ ਪਾਸੇ ਕੀਤੇ ਜਾਣ ਵਾਲੇ ਨਿੱਕੇ ਨਿੱਕੇ ਯਤਨ ਵੀ ਜੀਵਨ ਨੂੰ ਲਾਭ ਦੇਣ ਵਾਲੇ ਬਣ ਜਾਂਦੇ ਹਨ। ਅੱਗੇ ਸਤਿਗੁਰੂ ਜੀ ਆਖਦੇ ਨੇ, ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਕਿ ਜਦੋਂ ਫਿਰ ਜੀਵਨ ਵਿੱਚ ਆਤਮਿਕ ਬਲ ਆ ਜਾਂਦਾ ਹੈ, ਜਾਣੀ ਕਿ ਅੰਦਰੋਂ ਬੁਰਾਈਆਂ ਔਗਣਾਂ ਨਾਲ ਲੜਨ ਵਾਲੀ ਤਾਕਤ ਆ ਜਾਂਦੀ ਹੈ, ਤਾਂ ਇਸ ਤਾਕਤ ਦਾ ਹੰਕਾਰ ਜਾਂ ਗਰੂਰ ਕਰਨ ਦੀ ਬਜਾਏ ਮਨੁੱਖ ਉਸ ਅਕਾਲ ਪੁਰਖ ਦਾ ਨਿਮਰ ਹੋ ਕੇ ਸ਼ੁਕਰ ਕਰਦਾ ਹੈ ਤੇ ਆਖਦਾ ਹੈ, ਹੇ ਕਰਤੇ ਪੁਰਖ ਜੀ, ਸਭ ਕੁਝ ਤੁਹਾਡੇ ਹੱਥ ਵਿੱਚ ਹੈ। ਜੇਕਰ ਮੇਰੇ ਅੰਦਰ ਵਿਕਾਰਾਂ ਨਾਲ ਮੁਕਾਬਲਾ ਕਰਨ ਦਾ ਬਲ, ਤਾਕਤ ਪੈਦਾ ਹੋਈ ਹੈ ਤਾਂ ਇਹਦੇ ਵਿੱਚ ਵੀ ਮੇਰਾ ਕੁਝ ਨਹੀਂ, ਇਹ ਵੀ ਤੁਹਾਡਾ ਬਖਸ਼ਿਸ਼ ਕੀਤਾ ਹੋਇਆ ਹੈ। ਤੁਸੀਂ ਹੀ ਹਰ ਥਾਈਂ ਸਹਾਈ ਹੁੰਦੇ ਹੋ।